ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਅੱਜ ਫਿਰ ਮਿਲਦੇ ਹਾਂ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਨਾਲ, ਜੋ ਕਿ ਆਪਣੀ ਹੈਗੀ ਹੈ ਬਿਊਟੀ ਨਾਲ ਰਿਲੇਟਡ। ਤੇ ਹੁਣ ਜਿਹੜੀ ਕਿ ਗਰਮੀ ਆਉਣੀ ਸ਼ੁਰੂ ਹੋ ਗਈ ਤੇ ਆਪਣੀ ਸਕਿਨ ਹੈ ਜਿਹੜੀ ਕਾਲੀ ਪੈਣੀ ਸ਼ੁਰੂ ਹੋ ਗਈ ਹੈ, ਕਿਉਂਕਿ ਗਰਮੀ 'ਚ ਧੁੱਪ ਬਹੁਤ ਜ਼ਿਆਦਾ ਤੇ ਟੈਨਿੰਗ ਬਹੁਤ ਹੁੰਦੀ। ਜਦੋਂ ਆਪਾਂ ਘਰੇ ਵੀ ਰਹਿਣ ਵਾਲੀਆਂ, ਮੇਰੇ ਵਰਗੀਆਂ ਭੈਣਾਂ ਵੀ ਤੇ ਬਾਹਰ ਜਾਣ ਵਾਲੀਆਂ ਭੈਣਾਂ ਵੀ, ਜਿਹੜਾ ਕੀ ਫੇਸ ਆ ਜਿਹੜਾ ਉਹਨਾਂ ਦਾ ਕਾਲਾ ਹੋਣਾ ਸ਼ੁਰੂ ਹੋ ਜਾਂਦਾ, ਠੀਕ ਆ। ਤੇ ਆਪਾਂ ਇਹ Home remedy ਹੈ ਜਿਹੜੀ ਬਹੁਤ ਟਾਈਮ ਤੋਂ ਯੂਜ਼ ਕਰਦੇ ਆ ਰਹੇ ਹਾਂ। ਆਪਾਂ ਤੁਹਾਡੇ ਨਾਲ ਐਕਸਪੀਰੀਅੰਸ ਆਪਣਾ ਹੀ ਸ਼ੇਅਰ ਕਰਨ ਲੱਗੇ ਆ, ਜਿਹਦੇ ਨਾਲ ਕਿ ਤੁਹਾਡਾ ਫੇਸ ਆ ਜਿਹੜਾ ਕਾਲਾ ਪਾਣਾ ਬਿਲਕੁਲ ਨਹੀਂ ਆ। ਦੇਖੋ, ਮੇਰੇ ਫੇਸ ਤੇ ਕੁਝ ਵੀ ਨਹੀਂ ਹੈਗਾ ਇੰਨਾ, ਠੀਕ ਆ। ਮੈਂ ਨਾਲੇ ਧੁੱਪ ਵਗੈਰਾ ਸਾਰੇ ਕੰਮ ਕਰੀਦਾ ਆਮ ਹੀ ਆਪਣੇ ਘਰ ਦਾ, ਤੇ ਕੋਈ ਐਵੇਂ ਦਾ ਹੈ ਨਹੀਂਗਾ ਵੀ ਆਪਾਂ ਨੂੰ ਕਦੇ ਵੀ ਕੁਝ ਵੀ ਫੇਸ ਤੇ ਕਰਵਾਉਣ ਦੀ ਲੋੜ ਨਹੀਂ ਪੈਂਦੀ। ਸਿਰਫ Home remedy ਨਾਲ ਹੀ ਆਪਾਂ ਆਪਣਾ ਫੇਸ ਆ ਜਿਹੜਾ ਕਲੀਨ ਕਰ ਸਕਦੇ ਆ। ਤੇ ਆਪਾਂ ਅੱਜ ਤੁਹਾਨੂੰ ਦੱਸਦੇ ਹਾਂ ਵੀ ਇਹ ਕਿਹੜੀਆਂ-ਕਿਹੜੀਆਂ ਚੀਜ਼ਾਂ ਨਾਲ, ਜਿਹੜੀਆਂ ਘਰੇ ਪਈਆਂ ਨਾਲ ਹੀ ਆਪਾਂ ਆਪਣੀ ਫੇਸ ਦੀ ਹੈ ਜਿਹੜੀ ਸਕਿਨ ਆ ਸੌਫਟ, ਮੁਲਾਇਮ ਤੇ ਸ਼ਾਈਨ, ਗਲੋਇੰਗ, ਵਾਈਟ ਕਿਵੇਂ ਕਰ ਸਕਦੇ ਆ, ਠੀਕ ਆ। ਹਰ ਇੱਕ ਤਰ੍ਹਾਂ ਦਾ ਇਹ ਕੰਮ ਕਰੂਗੀ, ਹਰ ਇੱਕ ਤਰ੍ਹਾਂ ਦੀ ਸਕਿਨ ਤੇ, ਚਾਹੇ ਉਹ ਸਕਿਨ ਤੁਹਾਡੀ ਸਕਿਨ ਆ ਜਿਹੜੀ ਆਇਲੀ ਆ, ਚਾਹੇ ਤੁਹਾਡੀ ਸਕਿਨ ਡਰਾਈ ਆ, ਚਾਹੇ ਤੁਹਾਡੀ ਸਕਿਨ ਆ ਮਤਲਬ ਨਾਰਮਲ ਆ, ਠੀਕ ਆ। ਤੇ ਲਓ ਜੀ, ਹੁਣ ਆਪਾਂ ਸ਼ੁਰੂ ਕਰਦੇ ਆ ਆਪਣੀ ਵੀਡੀਓ। ਤੇ ਆਪਾਂ ਸਭ ਤੋਂ ਪਹਿਲਾਂ ਕੀ ਕਰਨਾ, ਆਪਣਾ ਫੇਸ ਆ ਜਿਹੜਾ ਵਾਸ਼ ਕੀਤਾ ਹੋਣਾ ਚਾਹੀਦਾ, ਠੀਕ ਆ। ਵਾਸ਼ ਆਪਾਂ ਫੇਸ ਆ ਜਿਹੜਾ ਕਰ ਚੁੱਕੀ ਆ ਪਹਿਲਾਂ। ਤੇ ਫਿਰ ਤੁਸੀਂ ਕੀ ਕਰਨਾ, ਇੱਕ ਕਾਟਨ ਲੈਣੀ ਹੈ ਐਵੇਂ, ਕਾਟਨ ਤੇ ਆਹ ਵਾਲਾ ਰੋਜ਼ ਵਾਟਰ, ਜਿਹੜਾ ਕਿ ਮੈਂ ਬਹੁਤ ਜ਼ਿਆਦਾ ਯੂਜ਼ ਕਰਦੀ ਹਾਂ। ਮੇਰੀਆਂ ਹਰ ਇੱਕ ਵੀਡੀਓ ਦੇ ਵਿੱਚ ਇਹ ਤੁਹਾਨੂੰ ਮਿਲਦਾ ਹੀ ਹੋਊਗਾ, ਕਿਉਂਕਿ ਮੈਂ ਇਹਨੂੰ ਫੇਸ ਲਈ ਬਹੁਤ ਜ਼ਿਆਦਾ ਯੂਜ਼ ਕਰਦੀ ਹਾਂ। ਮੈਂ ਦਿਨ 'ਚ 2 ਤੋਂ 3 ਵਾਰੀ ਆਪਦੇ ਫੇਸ ਤੇ ਇਹਦੀ ਸਪਰੇਅ ਐਵੇਂ ਕਰਦੀ ਹਾਂ, ਬਸ ਕੁਛ ਨਹੀਂ, ਮੁੜ ਕੇ ਆਪਣੇ ਆਪ ਹੀ ਆਪਣੀ ਸਕਿਨ ਦੇ ਅੰਦਰ ਚਲਾ ਜਾਂਦਾ। ਇਹਦੇ ਫਾਇਦੇ ਬਹੁਤ ਜ਼ਿਆਦਾ ਹੈਗੇ ਆ, ਪਰ ਇੱਕ ਇਹ ਚੀਜ਼ ਹੈ ਕਿ ਜ਼ਰੂਰੀ ਆ ਵੀ ਤੁਸੀਂ ਜਿਹੜਾ ਰੋਜ਼ ਵਾਟਰ ਆ ਵਧੀਆ ਕੁਆਲਿਟੀ ਦਾ ਹੀ ਲੈਣਾ, ਐਵੇਂ ਨਹੀਂ ਵੀ ਮਤਲਬ ਨਾਰਮਲ ਲੈ ਲੈਣਾ, ਸਸਤਾ ਜਿਹਾ ਲੈ ਲੈਣਾ, ਵਧੀਆ ਕੁਆਲਿਟੀ ਦਾ ਲੈਣਾ, ਠੀਕ ਆ। ਤੇ ਇਹਨੂੰ ਹੁਣ ਕੀ ਕਰਨਾ ਆਪਾਂ, ਐਵੇਂ ਕਰਕੇ ਨਾ ਕਾਟਨ ਤੇ ਇਹਨੂੰ ਥੋੜਾ ਜਿਹਾ ਪਾਉਣਾ। ਆਹ ਵਾਲਾ ਆਪਾਂ ਜਿਹੜਾ ਫੇਸ਼ੀਅਲ ਅੱਜ ਕਰਨ ਲੱਗੇ ਆ, ਇਹ ਤੁਹਾਨੂੰ ਗਰਮੀਆਂ ਵਿੱਚ ਬਹੁਤ ਜ਼ਿਆਦਾ ਫਾਇਦਾ ਦੇਊਗਾ ਸਕਿਨ ਦੀ ਟੈਨਿੰਗ ਖਤਮ ਕਰਨ ਵਾਸਤੇ, ਠੀਕ ਆ। ਤੇ ਲਓ ਜੀ, ਆਪਾਂ ਇਹਦੇ ਨਾਲ ਪਹਿਲਾਂ ਸਾਰਾ ਫੇਸ ਆ ਜਿਹੜਾ ਇਹਦੇ ਨਾਲ ਆਪਾਂ ਕਲੀਨ ਕਰ ਲੈਣਾ, ਯਾਨੀ ਕਿ ਜੇ ਕੋਈ ਮਾੜੀ ਮੋਟੀ ਡਸਟ ਹੋਊਗੀ, ਧੂੜ ਮਿੱਟੀ ਹੋਊਗੀ ਤਾਂ ਉਹ ਸਾਫ਼ ਹੋ ਜੂਗੀ। ਪਰ ਆਪਣਾ ਫੇਸ ਆ ਜਿਹੜਾ ਵਾਸ਼ ਕੀਤਾ ਹੋਇਆ ਸੀ ਪਹਿਲਾਂ ਹੀ, ਫਿਰ ਵੀ ਇਹਦੇ ਨਾਲ ਥੋੜੀ ਬਹੁਤੀ ਡਸਟ ਆ ਜਿਹੜੀ ਇਹਦੇ ਨਾਲ ਜ਼ਰੂਰ ਨਿਕਲਦੀ ਹੈ, ਜਿਹੜੀ ਕਿ ਫੇਸ ਆ ਜਿਹੜਾ ਵਾਸ਼ ਕਰਨ ਨਾਲ ਵੀ ਨਹੀਂ ਨਿਕਲਦੀ। ਇਹ ਸਪੈਸ਼ਲ ਗਰਮੀਆਂ ਲਈ ਫੇਸ਼ੀਅਲ ਆਪਾਂ ਤੁਹਾਨੂੰ ਦੱਸ ਰਹੇ ਆ, ਤੇ ਨਾਰਮਲ ਜਿਹੀਆਂ ਚੀਜ਼ਾਂ ਨਾਲ ਆ ਜਿਹੜੀਆਂ ਆਪਣੇ ਘਰ ਵਿੱਚ ਆਮ ਹੀ ਮਿਲ ਜਾਣਗੀਆਂ। ਲਓ ਜੀ, ਇਹਦੇ ਨਾਲ ਆਪਾਂ ਕਲੀਨ ਕਰ ਲਿਆ। ਵੇਖੋ, ਫਿਰ ਵੀ ਆਪਣੇ ਫੇਸ ਤੇ ਜਿਹੜੀ ਡਸਟ ਆ ਕਿੰਨੀ ਸੀਗੀ, ਬਹੁਤ ਜ਼ਿਆਦਾ, ਠੀਕ ਆ। ਤੇ ਇਹਨਾਂ ਕਰਨ ਤੋਂ ਬਾਅਦ ਆਪਾਂ ਕੀ ਕਰਨਾ ਆ, ਆਪਾਂ ਤੁਹਾਨੂੰ ਦੱਸਿਆ ਆਪਣੇ ਘਰ ਵਿੱਚ ਪਈਆਂ ਚੀਜ਼ਾਂ ਹੀ ਲਈਆਂ ਆਪਾਂ। ਆ ਲਿਆ ਆਪਣਾ ਚੌਲਾਂ ਦਾ ਪਾਣੀ, ਦੇਖੋ ਰਾਈਸ ਵਾਟਰ, ਜਿਹੜਾ ਕਿ ਬਹੁਤ ਹੀ ਜ਼ਿਆਦਾ ਸੰਘਣਾ। ਦੇਖੋ, ਇਹ ਪਤਾ ਕੀ ਕੀਤਾ ਵੀ ਚੌਲ ਵਾਹਵਾ ਚਿਰ, ਮਤਲਬ ਵਾਹਵਾ ਟਾਈਮ ਰਿੱਝੀ ਜਾਣੇ, ਰਿੱਝੀ ਜਿੰਨਾ ਇੰਨੇ ਕੁ ਰਿੰਨ ਲੈਣੇ ਆਪਾਂ ਚੌਲ, ਜਦੋਂ ਆਪਾਂ ਐਵੇਂ ਨੱਪ ਕੇ ਦੇਖ ਗਏ ਤਾਂ ਉਹ ਆਪਣੇ ਹੱਥ ਨਾਲ ਐਵੇਂ ਪੂਰੇ ਸੌਫਟ ਹੋ ਜਾਣ, ਪੂਰੇ ਫਿਸ ਜਾਣ, ਠੀਕ ਆ। ਉਹਨਾਂ ਦਾ ਜਿਹੜਾ ਉੱਪਰੋਂ ਸੰਘਣਾ ਸੰਘਣਾ ਪਾਣੀ ਆਪਾਂ ਉਹ ਵਾਲਾ ਹੀ ਕੱਢਿਆ ਹੋਇਆ, ਦੇਖੋ, ਆਹ ਦੇਖੋ, ਠੀਕ ਆ। ਇਹ ਆਪਾਂ ਕੱਢ ਲਿਆ ਤੇ ਫਿਰ ਆਪਾਂ ਲੈਣੀ ਆ ਸੌਰੀ, ਦਹੀਂ, ਠੀਕ ਆ। ਦਹੀਂ ਤੁਸੀਂ ਕੋਈ ਵੀ ਲੈ ਸਕਦੇ ਆ, ਬਾਜ਼ਾਰ ਵਾਲੀ ਵੀ ਲੈ ਸਕਦੇ ਆ, ਘਰ ਵਾਲੀ ਵੀ ਲੈ ਸਕਦੇ ਆ, ਜਿਹੜੀ ਵੀ ਤੁਹਾਡੇ ਕੋਲ ਅਵੇਲੇਬਲ ਹੈਗੀ ਤੁਸੀਂ ਉਹੀ ਲੈ ਸਕਦੇ। ਇਹਦਾ ਕੋਈ ਜ਼ਰੂਰੀ ਨਹੀਂ ਹੈਗੀ ਵੀ ਤੁਸੀਂ ਕਿਹੜੀ ਲੈਣੀ ਹੈ, ਠੀਕ ਆ। ਥੋੜ੍ਹਾ ਜਿਹਾ ਦਹੀਂ ਤੇ ਥੋੜ੍ਹਾ ਜਿਹਾ ਜਿਹੜਾ ਚੌਲਾਂ ਦਾ ਪਾਣੀ ਉਹ ਆਪਾਂ ਲੈਣਾ ਤੇ ਉਹਨੂੰ ਆਪਾਂ ਮਿਕਸ ਕਰਨਾ। ਦੇਖੋ ਐਵੇਂ ਆਪਾਂ ਥੋੜ੍ਹਾ ਥੋੜ੍ਹੀਆਂ ਦੋਨੇ ਚੀਜ਼ਾਂ ਲੈ ਲਈਆਂ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਪਾਉਣਾ ਮਿੱਠਾ ਸੋਡਾ, ਠੀਕ ਆ। ਮਿੱਠਾ ਸੋਡਾ ਤੁਸੀਂ ਕਿੰਨਾ ਕੁ ਪਾਉਣਾ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਐਵੇਂ ਬਸ ਪਿੰਚ, ਚੁੰਡੀ ਇੱਕ, ਠੀਕ ਆ, ਇੰਨਾ ਕੁ ਪਾਉਣਾ ਆ। ਦੇਖੋ ਬਸ ਜ਼ਿਆਦਾ ਨਹੀਂ ਪਾਉਣਾ ਇਹ, ਠੀਕ ਆ। ਇਹਨੂੰ ਚੰਗੀ ਤਰ੍ਹਾਂ ਆਪਾਂ ਨਾ ਮਤਲਬ ਤੁਸੀਂ ਚਮਚ ਨਾਲ ਵੀ ਚੰਗੀ ਤਰ੍ਹਾਂ ਮਿਕਸ ਕਰ ਸਕਦੇ ਹੋ ਤੇ ਉਂਗਲ ਨਾਲ ਵੀ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਸਕਦੇ। ਇੱਕ ਨਾ ਕਰੀਮੀ ਟਾਈਪ ਜਿਹਾ ਬਣ ਜਾਊਗਾ ਇਹ, ਤੁਹਾਨੂੰ ਦਿਖਾਉਣੇ ਆਪਾਂ ਮਿਕਸ ਕਰਕੇ। ਥੋੜ੍ਹੀ ਜਿਹੀ ਦਹੀਂ, ਥੋੜ੍ਹਾ ਜਿਹਾ ਚੌਲਾਂ ਦਾ ਪਾਣੀ ਉਹ ਜਿਹੜਾ ਆਪਾਂ ਤੁਹਾਨੂੰ ਦਿਖਾਇਆ, ਤੇ ਆਹ ਦੇਖੋ ਐਵੇਂ ਬਣ ਗਿਆ ਇਹ, ਤੁਸੀਂ ਦੇਖ ਲਓ, ਠੀਕ ਆ। ਐਵੇਂ ਬਣਨ ਤੋਂ ਬਾਅਦ ਤੁਸੀਂ ਇਹ ਕੀ ਕਰਨਾ, ਆਪਦੇ ਫੇਸ ਤੇ ਇਹਦੇ ਨਾਲ ਕਲੀਨਿੰਗ ਕਰਨੀ ਹੈ ਐਵੇਂ ਬਸ। ਇਹਦੇ ਨਾਲ ਫੇਸ ਜਿਹੜਾ ਕਲੀਨ ਕਰਨਾ ਐਵੇਂ 2-3 ਮਿੰਟ ਮਸਾਜ ਕਰਕੇ। ਇਹਦੇ ਨਾਲ ਜਿਹੜੀ ਡਸਟ ਹੋਊਗੀ ਓਪਨ ਪੋਰਸ ਦੇ ਅੰਦਰ ਮਤਲਬ, ਠੀਕ ਆ, ਉਹ ਚੰਗੀ ਤਰ੍ਹਾਂ ਆਪਣੀ ਜਿਹੜੀ ਕਿ ਸਾਫ਼ ਹੋ ਜਾਊਗੀ। ਫਿਰ ਅਗਲਾ ਸਟੈਪ ਆਪਾਂ ਤੁਹਾਨੂੰ ਫੇਰ ਦੱਸਦੇ ਹਾਂ। ਸਿੰਪਲ ਜਿਹੇ ਸਟੈਪ ਨਾਲ ਤੁਸੀਂ ਇਹਦੀ ਮਸਾਜ ਕਰਨੀ ਹੈ, ਸਿੰਪਲ ਜਿਹੇ ਸਟੈਪ ਨਾਲ ਜਿਹੜਾ ਕਿ ਆਪਣਾ ਫੇਸ ਆ ਕਲੀਨ ਕਰਨਾ, ਨਾਲ ਨਾਲ ਮਸਾਜ ਕਰਨ ਦੇ। ਤੇ ਚਿਹਰਾ ਤੁਹਾਡਾ ਜਿਹੜਾ ਇਹ ਕਰਨ ਦੇ ਨਾਲ ਨਾਲ ਹੀ ਤੁਹਾਨੂੰ ਪਤਾ ਲੱਗੀ ਜਾਊਗਾ ਵੀ ਤੁਹਾਡਾ ਫੇਸ ਜਿਹੜਾ ਕਿੰਨਾ ਕਲੀਨ ਹੋ ਗਿਆ। ਦੇਖੋ ਐਵੇਂ ਕਰਕੇ ਇਹਨਾਂ ਚੀਜ਼ਾਂ ਦਾ ਕੋਈ, ਕਿਉਂਕਿ ਆਪਾਂ ਦਹੀਂ ਵੀ, ਚੌਲਾਂ ਦਾ ਪਾਣੀ ਤੇ ਆਪਾਂ ਜਿਹੜਾ ਮਿੱਠਾ ਸੋਡਾ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਤੇ ਜੇਕਰ ਤੁਸੀਂ ਮਿੱਠਾ ਸੋਡੇ ਨੂੰ ਚਲੋ ਮੰਨਦੇ ਹੋ ਵੀ ਕੋਈ ਸਾਈਡ ਇਫੈਕਟ ਆ, ਤਾਂ ਤੁਸੀਂ ਇਹ ਵਾਲੀ ਮਤਲਬ ਨਾ ਪਾਇਓ। ਦਹੀਂ ਤੇ ਇਕੱਲਾ ਚੌਲਾਂ ਦਾ ਪਾਣੀ ਜਿਹੜਾ, ਉਹਦੇ ਨਾਲ ਵੀ ਆਪਦੀ ਜਿਹੜੀ ਸਕਿਨ ਆ ਸਭ ਤੋਂ ਪਹਿਲਾਂ ਇਹਦੇ ਨਾਲ ਕਲੀਨਜਿੰਗ ਕਰਨੀ ਆ, ਕਲੀਨ ਕਰਨੀ ਆ, ਠੀਕ ਆ। ਪਹਿਲਾ ਸਟੈਪ ਇਹੀ ਆ, ਰੋਜ਼ ਵਾਟਰ ਲਾਉਣ ਤੋਂ ਬਾਅਦ ਇਹ ਚੀਜ਼ ਨੂੰ ਯੂਜ਼ ਕਰਨਾ, ਠੀਕ ਆ। 2 ਤੋਂ 3 ਮਿੰਟ ਨਾਲ ਮਸਾਜ ਕਰਨੀ ਆ ਤੇ ਨਾਲ ਹੀ ਕਲੀਨ ਕਰਨਾ, ਠੀਕ ਆ। ਲਓ ਜੀ, ਹੁਣ ਆਪਾਂ ਨੂੰ 2 ਤੋਂ 3 ਮਿੰਟ ਹੋ ਗਏ ਆ, ਆਪਾਂ ਥੋੜ੍ਹੀ ਜਿਹੀ ਵੀਡੀਓ ਸਕਿਪ ਕਰਤੀ ਸੀ। ਇਹ ਤੁਸੀਂ ਆਪਦੇ ਹੈਂਡਸ ਤੇ ਵੀ ਭਲਾ ਨਾਲ ਨਾਲ ਹੀ ਕਰ ਸਕਦੇ ਹੋ ਇਹ ਸਾਰੇ ਸਟੈਪ, ਤੁਹਾਡੇ ਹੈਂਡਸ ਵੀ ਜਿਹੜੇ ਕਿ ਕਲੀਨ ਹੋ ਜਾਣਗੇ ਬਹੁਤ ਜ਼ਿਆਦਾ।
ਲਓ ਜੀ, ਹੁਣ ਆਪਾਂ ਥੋੜਾ ਜਿਹਾ ਹੈਂਡਸ ਤੇ ਵੀ ਯੂਜ਼ ਕਰ ਲੈਂਦੇ ਹਾਂ ਇਸ ਚੀਜ਼ ਨੂੰ, ਠੀਕ ਆ, ਤਾਂ ਕਿ ਆਪਣੇ ਹੈਂਡਸ ਵੀ ਜਿਹੜੇ ਕਲੀਨ ਹੋ ਜਾਣ। ਐਵੇਂ ਇਹ ਸਾਰੇ ਸਟੈਪ ਤੁਸੀਂ ਨਾਲ ਨਾਲ ਆਪਣੇ ਹੈਂਡਸ ਤੇ ਕਰ ਸਕਦੇ ਹੋ। ਤੇ ਤੁਸੀਂ ਆਪਦੇ ਹੈਂਡਸ ਨੂੰ ਤੇ ਆਪਦੇ ਫੇਸ ਨੂੰ ਰਲਾ ਕੇ ਦੇਖਿਓ, ਤੁਹਾਨੂੰ ਜਮਾਂ ਸੇਮ ਹੋ ਜਾਣਗੇ। ਆਪਣੇ ਹੈਂਡ ਤਾਂ ਬਹੁਤ ਜ਼ਿਆਦਾ, ਦੇਖੋ ਤੁਹਾਨੂੰ ਮੈਂ ਦਿਖਾਉਂਗੀ ਨਾ ਕਾਟਨ ਨਾਲ, ਤੁਹਾਨੂੰ ਮੈਂ ਡਸਟ ਸਾਫ਼ ਕਰਕੇ ਦਿਖਾਉਂਗੀ ਕਿੰਨੀ ਡਸਟ ਨਿਕਲਦੀ ਹੈ ਇਸ ਚੀਜ਼ ਨਾਲ। ਦੁੱਧ ਦਹੀਂ ਤੁਹਾਨੂੰ ਪਤਾ ਹੀ ਇੱਕ ਕਲੀਨਜਿੰਗ ਦਾ ਕੰਮ ਕਰਦੇ ਆ ਆਪਣੇ ਫੇਸ ਤੇ। ਤੇ ਦਹੀਂ ਵਿੱਚ ਜਿਹੜਾ ਲੈਕਟਿਕ ਐਸਿਡ ਹੁੰਦਾ ਉਹ ਬਹੁਤ ਜ਼ਿਆਦਾ ਵਧੀਆ ਆਪਣੇ ਫੇਸ ਲਈ, ਆਪਾਂ ਨੂੰ ਖਾਣਾ ਵੀ ਜ਼ਰੂਰੀ ਹੈ ਦਹੀਂ। ਤੇ ਆਪਣੇ ਫੇਸ ਨੂੰ ਤੁਸੀਂ ਮਤਲਬ ਹਫ਼ਤੇ 'ਚ 3 ਤੋਂ 4 ਵਾਰੀ ਸੋਪ ਦੀ ਜਗ੍ਹਾ ਤੇ ਜੇਕਰ ਦਹੀਂ ਨਾਲ ਵਾਸ਼ ਕਰਨਾ ਸ਼ੁਰੂ ਕਰ ਦੋਗੇ, ਤੁਹਾਨੂੰ ਜਿਹੜੀ ਸਕਿਨ ਆ ਤੁਹਾਡੀ ਇੰਨੀ ਸੌਫਟ ਹੋ ਜਾਊਗੀ ਜਿਵੇਂ ਬੱਚਿਆਂ ਦੀ ਸਕਿਨ ਹੁੰਦੀ ਆ। ਲਓ ਜੀ, ਹੁਣ ਆਪਾਂ ਇਹ ਕੱਲੀ ਚੀਜ਼ ਕਰ ਲਈ। ਹੁਣ ਆਪਾਂ ਆਹ ਕਾਟਨ ਲੈ ਕੇ ਇਹਨੂੰ ਸਾਫ਼ ਕਰ ਦੇਣਾ, ਠੀਕ ਆ। ਪਾਣੀ ਨਾਲ ਨਹੀਂ ਧੋਣਾ, ਆਪਾਂ ਇਹਨੂੰ ਸਾਫ਼ ਕਰਨਾ। ਮੈਂ ਤੁਹਾਨੂੰ ਸਾਫ਼ ਕਰਕੇ ਦਿਖਾਉਣੀ ਆ। ਆਹ ਦੇਖੋ ਕਿੰਨੀ ਜ਼ਿਆਦਾ ਮੈਲ ਆ, ਪਰ ਆਪਾਂ ਨੂੰ ਫੇਸ ਤੋਂ ਨਹੀਂ ਦਿਖ ਰਹੀ ਸੀ ਵੀ ਆਪਣੇ ਫੇਸ ਤੇ ਵੀ ਹੋਊਗੀ ਡਸਟਿੰਗ, ਠੀਕ ਆ ਨਾ। ਤੇ ਆਪਾਂ ਨੂੰ ਇਹ ਕਾਟਨ ਤੇ ਦਿਖੀ ਆ ਸਿਰਫ। ਲਓ ਜੀ, ਹੁਣ ਆਪਾਂ ਇਹਦੇ ਨਾਲ ਜਿਹੜਾ ਕਿ ਸਾਫ਼ ਕਰ ਲਿਆ, ਠੀਕ ਆ, ਕਲੀਨ ਕਰਕੇ, ਠੀਕ ਆ। ਆਪਾਂ ਹੈਂਡਸ ਨੂੰ ਵੀ ਐਵੇਂ ਸਾਫ਼ ਕਰ ਲੈਣਾ। ਤੁਹਾਨੂੰ ਹੈਂਡਸ ਵੀ ਦਿਖਾਉਣੀ ਹੈ, ਦੇਖੋ, ਠੀਕ ਆ। ਆਹ ਦੇਖੋ ਕਿੰਨੀ ਡਸਟ ਹੋ ਗਈ, ਹੈਂਡਸ ਤੇ ਜ਼ਿਆਦਾ ਸੀਗੀ। ਲਓ ਜੀ, ਹੁਣ ਆਪਾਂ ਇਹੀ ਚੀਜ਼ ਨੂੰ ਲੈਣਾ, ਇਹੀ ਚੀਜ਼ ਲੈਣੀ ਆ ਤੇ ਆਪਾਂ ਲੈਣਾ ਇੱਕ ਇੰਨਾ ਕੁ ਟਮਾਟਰ, ਠੀਕ ਆ। ਟਮਾਟਰ ਲੈਣਾ ਆਪਾਂ ਥੋੜਾ ਜਿਹਾ, ਠੀਕ ਆ। ਇਹਦੇ ਵਿੱਚੋਂ ਨਾ ਆਪਾਂ ਨਾ ਥੋੜੀ ਜਿਹੀ ਕੱਢ ਦੇਣਾ, ਇਹਦੀ ਪਲਪ ਜਿਹੀ ਜਿਹੜੀ ਕੱਢ ਦੇਣੀ ਆ, ਉਹ ਆਪਾਂ ਨਾ ਇਹਦੇ 'ਚ ਪਾ ਲਾਂਗੇ ਅਲੱਗ ਕੌਲੀ 'ਚ। ਆਹ ਦੇਖੋ, ਆਹ ਆਪਾਂ ਇਹਦੇ 'ਚੋਂ ਪਲਪ ਜਿਹੀ ਨਾ ਜਿਹੜੀ ਇਹਦੀ ਆਹ ਚੀਜ਼ ਥੋੜੀ ਜਿਹੀ ਕੱਢ ਦੇਣੀ ਆ, ਖਾਲੀ ਕਰ ਲੈਣਾ ਆਪਾਂ ਇਹਨੂੰ, ਇਹਦੇ ਵਿੱਚ ਕਰ ਦੇਣਾ, ਠੀਕ ਹੈ। ਇਹਨੂੰ ਆਪਾਂ ਖਾਲੀ ਕਰ ਲਿਆ। ਇਹਦੇ ਵਿੱਚ ਹੁਣ ਆਪਾਂ ਤੁਹਾਨੂੰ ਦੱਸਦੇ ਵੀ ਇਹਦੇ ਵਿੱਚ ਕੀ ਕੀ ਚੀਜ਼ ਪਾਉਣੀ ਆਪਾਂ, ਠੀਕ ਆ। ਲਓ ਜੀ, ਆਪਣਾ ਇੱਧਰ ਕਰ ਲੈਂਦੇ ਆਪਾਂ। ਆਹ ਆਪਾਂ ਲੈ ਲਿਆ, ਠੀਕ ਆ। ਇਹਦੇ ਵਿੱਚ ਆਪਾਂ ਕੀ ਪਾਉਣੇ ਆ ਤੁਹਾਨੂੰ ਦਿਖਾਉਣੇ ਆਪਾਂ। ਆਪਾਂ ਹੁਣ ਕਰਾਂਗੇ ਸਕਰਬ, ਠੀਕ ਆ। ਆਪਾਂ ਵੇਸਣ ਦੀ ਚੁੰਡੀ ਥੋੜਾ ਜਿਹਾ ਹੀ ਪਾਉਣਾ, ਕੋਈ ਜ਼ਿਆਦਾ ਨਹੀਂ ਪਾਉਣਾ, ਇਹਦੇ ਵਿੱਚ ਹੀ ਪਾ ਲੈਣਾ, ਠੀਕ ਆ। ਆਪਾਂ ਇਹਦੇ 'ਚ ਪਾ ਕੇ ਰੱਖਿਆ ਹੋਇਆ ਸੀ ਸਪੈਸ਼ਲੀ ਵੇਸਣ। ਤੇ ਇਹਦੇ ਵਿੱਚ ਪਾਉਣੀ ਆਪਾਂ ਕੌਫੀ, ਠੀਕ ਆ, ਆਹ ਦੇਖੋ ਆ ਗਈ ਨਾ। ਤੇ ਹੁਣ ਆਪਾਂ ਇਹਦੇ ਵਿੱਚ ਹੀ ਪਾਵਾਂਗੇ ਇੱਕ ਵਿਟਾਮਿਨ ਈ ਦਾ ਕੈਪਸੂਲ। ਲਓ ਜੀ, ਹੁਣ ਆਪਣਾ ਸਕਰਬ ਤਿਆਰ ਹੋ ਗਿਆ। ਹੁਣ ਆਪਾਂ ਕਰਾਂਗੇ ਇਹਦੇ ਨਾਲ ਸਕਰਬਿੰਗ। ਠੀਕ ਆ, ਇਹਨੂੰ ਆਪਾਂ ਐਵੇਂ ਹੀ ਨਾ ਬਸ ਮਤਲਬ ਇਹਦੇ ਨਾਲ ਥੋੜਾ ਜਿਹਾ ਤੁਸੀਂ ਐਵੇਂ ਕਰ ਸਕਦੇ ਹੋ। ਜੇਕਰ ਤੁਹਾਡੇ ਕੋਲੇ ਉਹ ਮਤਲਬ ਉਹ ਵਾਲਾ ਹੈਗਾ ਦੂਸਰੇ ਚਮਚੇ ਜੇ, ਤੁਸੀਂ ਉਹਦੇ ਨਾਲ ਵੀ ਕਰ ਸਕਦੇ ਹੋ, ਐਵੇਂ ਕਰਕੇ ਇਹਨੂੰ ਥੋੜਾ ਜਿਹਾ। ਠੀਕ ਆ, ਹੁਣ ਆਪਾਂ ਇਸੇ ਨਾਲ ਹੀ ਬਸ ਫੇਸ ਤੇ ਨਾ ਸਕਰਬਿੰਗ ਕਰਨੀ ਹੈ ਐਵੇਂ ਕਰਕੇ। ਆਪਾਂ ਨੂੰ ਕੋਈ ਭਾਂਡੇ ਦੀ ਜ਼ਰੂਰਤ ਨਹੀਂ, ਕੋਈ ਮਤਲਬ ਕੌਲੀ ਦੀ, ਕੋਈ ਕਾਸ਼ੇ ਦੀ ਨਹੀਂ, ਇਹਦੇ ਵਿੱਚ ਹੀ ਪਾ ਕੇ ਆਪਾਂ ਐਵੇਂ ਹੀ ਕਰ ਸਕਦੇ ਇਹਦੀ। ਠੀਕ ਆ, 10 ਤੋਂ 15 ਮਿੰਟ ਆਪਾਂ ਇਸ ਚੀਜ਼ ਨੂੰ ਸਕਰਬ ਕਰਨਾ ਆਪਣੇ ਫੇਸ ਤੇ। ਤੁਸੀਂ ਇਹਨੂੰ ਗੋਲ ਟਾਈਪ ਵੀ ਕੱਟ ਸਕਦੇ ਹੋ। ਮੈਂ ਪਹਿਲਾਂ ਇਹ ਇੱਕ ਪਰਸੋਂ ਚੌਥੇ ਵੀ ਕੀਤਾ ਸੀਗਾ ਤੇ ਉਸ ਦਿਨ ਮੇਰਾ ਐਵੇਂ ਦਾ ਹੀ ਕੱਟਿਆ ਪਿਆ ਸੀ, ਇਸ ਕਰਕੇ ਮੈਂ ਐਵੇਂ ਹੀ ਚੱਕ ਲਿਆ। ਤੁਸੀਂ ਇਹਨੂੰ ਗੋਲ ਵੀ ਕੱਟ ਸਕਦੇ ਹੋ। ਠੀਕ ਆ, ਗੋਲ ਕੱਟ ਕੇ ਮਤਲਬ ਟਮਾਟਰ ਨੂੰ ਉੱਪਰੋਂ ਉੱਪਰੋਂ ਥੋੜਾ ਜਿਹਾ। ਤੇ ਜੇ ਕਿਸੇ ਨੂੰ ਮਤਲਬ ਕੋਈ ਸਾਈਡ ਇਫੈਕਟ ਨਹੀਂ ਹੈਗਾ ਤਾਂ ਉਹ ਇਹਦੇ ਵਿੱਚ 1 ਤੋਂ 2 ਡ੍ਰੌਪਸ ਲੈਮਨ ਦੀਆਂ, ਜਾਣੀ ਕਿ ਨਿੰਬੂ ਦੇ ਰਸ ਦੀਆਂ ਵੀ ਪਾ ਸਕਦਾ, ਨਿੰਬੂ ਦੀਆਂ। ਸਕਿਨ ਤੇ ਤੁਹਾਡੀ ਤੇ ਜਿਹੜਾ ਇਹਦਾ ਅਸਰ ਹੋਊਗਾ ਬਾਕਮਾਲ ਹੋਊਗਾ। ਤੁਹਾਨੂੰ ਸਾਰੇ ਪੁੱਛਣਗੇ ਵੀ ਤੁਸੀਂ ਕੀ ਲਗਾਇਆ ਚਿਹਰੇ ਤੇ। ਕੋਈ ਪਾਰਲਰ ਤੇ ਜਾਣ ਦੀ ਲੋੜ ਨਹੀਂ, ਵਿਆਹ ਸ਼ਾਦੀ ਜਾਣਾ, ਤੁਸੀਂ ਕਿਤੇ ਮਰਜ਼ੀ ਜਾਣਾ, ਤੁਸੀਂ ਇਹ ਵਾਲਾ ਫੇਸ਼ੀਅਲ ਆ ਜਿਹੜਾ ਕਰਕੇ ਜਾ ਸਕਦੇ ਹੋ। ਪਰ ਕਰਨਾ ਪਊਗਾ ਤੁਹਾਨੂੰ ਨਹਾਉਣ ਤੋਂ ਪਹਿਲਾਂ, ਕਿਉਂਕਿ ਥੋੜਾ ਜਿਹਾ ਨਾ ਫਿਰ ਆਪਣੇ ਕੱਪੜੇ ਵਗੈਰਾ ਤੇ ਲੱਗ ਜਾਂਦਾ, ਕਿਉਂਕਿ ਇਹ ਐਵੇਂ ਦੀ ਥੋੜਾ ਜਿਹਾ ਇਹਦੇ 'ਚ ਚੀਜ਼ ਆ, ਕਿਉਂਕਿ ਦਹੀਂ ਵੀ ਥੋੜੀ ਜਿਹੀ ਆਪਣਾ ਉਹ ਹੁੰਦਾ ਲਿਕੁਇਡ ਦੀ ਟਾਈਪ, ਇਹਦੇ 'ਚੋਂ ਵੀ ਲਿਕੁਇਡ ਜਿਹਾ ਜਿਹੜਾ ਨਿਕਲਦਾ। ਜਾਂ ਤੁਸੀਂ ਕੋਈ ਪੁਰਾਣਾ ਦੁਪੱਟਾ ਵਗੈਰਾ ਪਾਸੇ ਕਰਕੇ ਸਾਰਾ। ਠੀਕ ਆ, ਵੈਸੇ ਮੈਂ ਤਕਰੀਬਨ ਹੀ ਕੋਈ ਵੀ ਚੀਜ਼ ਯੂਜ਼ ਕਰਦੀ ਆ ਜਿਹੜੀ, ਉਹ ਜਦੋਂ ਮੈਂ ਮਤਲਬ ਨਹਾਉਣਾ ਹੁੰਦਾ ਉਦੋਂ ਹੀ ਕਰੀਦਾ, ਫੇਸ ਵਗੈਰਾ ਵਾਸ਼ ਕਰਕੇ। ਇਸ ਚੀਜ਼ ਤੇ ਨਾ ਤੁਸੀਂ ਮਤਲਬ ਆਹ ਵਾਲੀਆਂ ਚੀਜ਼ਾਂ ਲਈ ਜ਼ਰੂਰੀ ਕਰਨਾ, ਕਿਉਂਕਿ ਇੱਥੇ ਆਪਣੇ ਬਲੈਕ ਹੈਂਡਸ ਵਗੈਰਾ ਕਾਲੇ ਜਿਹੇ ਜਿਹੜੇ ਉਹ ਜ਼ਰੂਰ ਹੁੰਦੇ ਹੀ ਹੁੰਦੇ ਆ। ਲਓ ਜੀ, 10 ਤੋਂ 15 ਮਿੰਟ ਕਰਨੀ ਇਹ ਵਾਲੀ ਚੀਜ਼ ਤੁਸੀਂ। ਲਓ ਜੀ, ਇਸੇ ਚੀਜ਼ ਨੂੰ ਆਪਾਂ ਹੁਣ ਹੈਂਡਸ ਤੇ ਵੀ ਆਪਣੇ ਤੇ ਕਵਰ ਕਰਾਂਗੇ ਐਵੇਂ। ਆ ਦੇਖੋ, ਐਵੇਂ ਹੋ ਜਾਊਗਾ ਇਹ ਸਾਰਾ ਆਪਣੇ ਫੇਸ ਤੇ ਜਿਹੜਾ ਕਿ ਲੱਗ ਗਿਆ। ਠੀਕ ਆ, ਸਾਰੇ ਸਟੈਪ ਤੁਸੀਂ ਨਾਲ ਨਾਲ ਆਪਣੇ ਹੈਂਡਸ ਤੇ ਜ਼ਰੂਰ ਕਰਨੇ ਆ, ਇਹ ਧਿਆਨ ਰੱਖਿਓ, ਠੀਕ ਆ। ਤੁਹਾਡੇ ਕੋਲ ਟਾਈਮ ਹੈਗਾ ਤਾਂ ਆਪਦੇ ਲਈ ਟਾਈਮ ਆ ਜਿਹੜਾ ਜ਼ਰੂਰ ਕੱਢਿਆ ਕਰੋ ਪਲੀਜ਼। ਆਪਦੀ ਸਕਿਨ ਤੋਂ ਉੱਪਰ ਤਾਂ ਕੁਛ ਵੀ ਨਹੀਂ ਹੈਗਾ, ਜੇ ਕਿ ਆਪਾਂ ਨਹੀਂ ਸਕਿਨ ਹੀ ਵਧੀਆ ਨਾ ਹੋਊਗੀ, ਠੀਕ ਆ। ਥੋੜ੍ਹਾ ਜਿਹਾ ਧਿਆਨ ਰੱਖ ਕੇ ਸਕਿਨ ਦਾ ਆਪਾਂ ਤੇ ਆਪਣੀ ਉਮਰ ਤੋਂ ਛੋਟੇ ਦਿਖ ਸਕਦੇ ਆ ਵੈਸੇ, ਠੀਕ ਆ। ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਆ, ਸਭ ਤੋਂ ਪਹਿਲਾਂ ਤਾਂ ਆਪਣੇ ਚਿਹਰੇ ਤੋਂ ਹੀ ਆਪਣਾ ਜਿਹੜੀ ਉਮਰ ਆ ਅੱਜ ਕੱਲ੍ਹ ਨਾਪੀ ਜਾਂਦੀ ਆ ਵੀ ਇੰਨੀ ਉਮਰ ਦਾ। ਲੋ ਜੀ, ਦੇਖੋ ਆਪਣੇ ਸਕਰਬ ਆ ਜਿਹੜਾ ਹੋ ਗਿਆ, ਠੀਕ ਆ। ਤੇ ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਫੇਰ ਕਾਟਨ ਲੈਣੀ ਆ, ਠੀਕ ਆ। ਉਹਨੂੰ ਥੋੜ੍ਹਾ ਜਿਹਾ ਮਤਲਬ ਗਿੱਲਾ ਕਰ ਲੈਣਾ, ਗਿੱਲਾ ਕਰਕੇ ਇਹਨੂੰ ਆਪਾਂ ਸਾਫ਼ ਕਰਨਾ ਕਾਟਨ ਨਾਲ ਹੀ, ਧੋਣਾ ਨਹੀਂ ਹੈਗਾ ਫਿਰ ਵੀ, ਠੀਕ ਆ। ਤੁਹਾਨੂੰ ਜਿਹੜਾ ਦੇਖ ਲਓ ਫਰਕ ਆ ਜਿਹੜਾ ਦਿਖ ਹੀ ਜਾਂਦਾ ਹੋਊਗਾ ਆਪਣੇ ਫੇਸ ਤੇ। ਲਓ ਜੀ, ਆਪਾਂ ਸਾਫ਼ ਕਰ ਲਿਆ ਇਹਨੂੰ। ਆਪਾਂ ਪਾਣੀ ਕੋਲ ਹੀ ਰੱਖਿਆ ਹੋਇਆ ਸੀ, ਉਹਦੇ ਨਾਲ ਸਾਰੇ ਹੈਂਡਸ ਵੀ ਸਾਫ਼ ਕਰ ਲਏ। ਇਹ ਹਫਤੇ 'ਚ ਤੁਸੀਂ ਦੋ ਵਾਰੀ ਵੀ ਕਰ ਸਕਦੇ ਆ, ਹਫਤੇ ਤੋਂ ਵੀ ਜੇਕਰ ਮਤਲਬ ਸਟਾਰਟਿੰਗ ਆ ਤੁਹਾਡੀ ਤਾਂ ਹਫਤੇ 'ਚ ਤੁਸੀਂ ਦੋ ਵਾਰੀ ਕਰਨਾ ਸ਼ੁਰੂ ਕਰ ਦਿਓ। ਜਦੋਂ ਤੁਸੀਂ ਮਤਲਬ ਮਹੀਨਾ ਲਗਾਤਾਰ ਜਦੋਂ ਦੋ ਦੋ ਵਾਰੀ ਕਰੋਗੇ ਹਫਤੇ ਤੋਂ, ਠੀਕ ਆ, ਤਾਂ ਫਿਰ ਉਸ ਤੋਂ ਬਾਅਦ ਤੁਸੀਂ ਹਫਤੇ ਬਾਅਦ ਵੀ ਕਰ ਸਕਦੇ ਹੋ। ਤੁਹਾਡੀ ਸਕਿਨ ਆ ਜਿਹੜੀ ਕੋਈ ਪਾਰਲਰ ਤੇ ਕੁਛ ਨਹੀਂ, ਤੁਹਾਨੂੰ ਬਸ ਪੁੱਛਣਗੇ ਵੀ ਤੁਸੀਂ ਕੀ ਲਗਾਇਆ। ਆਹ ਦੇਖੋ, ਲਓ ਜੀ, ਹੁਣ ਆਪਣੇ ਹੈਂਡਸ ਵੀ ਵੇਖੋ ਸਾਫ਼ ਹੋ ਗਏ ਨਾ। ਹੁਣ ਆ ਗਈ ਆਪਾਂ ਸਭ ਤੋਂ ਪਹਿਲਾਂ ਕਲੀਨਜਿੰਗ ਕਰੀ ਆ, ਫੇਸ ਕਲੀਨ ਕਰਕੇ ਇਹਦੇ ਨਾਲ ਮਤਲਬ ਰੋਜ਼ ਵਾਟਰ ਨਾਲ ਫਿਰ ਆਪਾਂ ਕਲੀਨਜ਼ਿੰਗ ਕਰ ਲਈ ਸੀ, ਠੀਕ ਆ, ਉਹਦੇ ਨਾਲ ਰਾਈਸ ਵਾਟਰ ਤੇ ਦਹੀਂ ਨਾਲ। ਹੁਣ ਆਪਾਂ ਸਕਰਬ ਕੀਤਾ ਤੇ ਹੁਣ ਆਪਣਾ ਪੈਕ, ਠੀਕ ਆ, ਪੈਕ ਲਗਾਉਣਾ ਆਪਾਂ। ਪੈਕ ਕਿਵੇਂ ਲਗਾਉਣਾ, ਕੀ ਕੁਛ ਪਾਉਣਾ ਉਹਦੇ 'ਚ ਦੇਖੋ। ਉਹੀ ਆਪਣੀ ਕੌਲੀ ਆ, ਦੇਖੋ ਇਹਦੇ 'ਚ ਕੁਛ ਤਾਂ ਆ ਆਪਣਾ ਪਿਆ ਹੀ ਸੀਗਾ, ਆਹ ਆਪਾਂ ਪਲਪ ਜਿਹਾ ਕੱਢ ਦਿੰਦੇ, ਇਹਦੇ ਵਿੱਚ ਸਿੱਟ ਗਿਆ ਸੀ, ਠੀਕ ਆ। ਥੋੜ੍ਹਾ ਜਿਹਾ ਆਪਾਂ ਉਹੀ ਦਹੀਂ, ਥੋੜ੍ਹਾ ਜਿਹਾ ਉਹੀ ਰੋਜ਼ ਵਾਟਰ, ਠੀਕ ਆ, ਪੈਕ ਬਣਾਉਣ ਵਾਸਤੇ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਵੇਸਣ। ਤੇ ਆਪਾਂ ਇੱਕ ਪੈਕ ਤਿਆਰ ਕਰ ਲਾਂਗੇ। ਠੀਕ ਹੈ, ਇਹਦੇ ਵਿੱਚ ਆਪਣੇ ਕੋਲੇ ਥੋੜ੍ਹੀ ਜਿਹੀ ਕੌਫੀ ਬਚ ਗਈ ਸੀ, ਆਪਾਂ ਉਹ ਵੀ ਪਾ ਸਕਦੇ। ਜੇ ਤੁਹਾਡੇ ਕੋਲ ਨਹੀਂ ਹੈਗੀ ਤਾਂ ਤੁਸੀਂ ਇਹਨੂੰ ਸਕਿਪ ਕਰ ਸਕਦੇ ਹੋ, ਇਕੱਲੇ ਵੇਸਣ ਦਾ ਪੈਕ ਵੀ ਲਗਾ ਸਕਦੇ ਹੋ, ਠੀਕ ਆ।
ਦੋ ਤੋਂ ਤਿੰਨ ਚੀਜ਼ਾਂ, ਚੌਲ ਆਪਣੇ ਤਕਰੀਬਨ ਆਪਣੇ ਘਰ ਵਿੱਚ ਹੁੰਦੇ ਆ, ਦਹੀਂ ਵੀ ਆਪਣੇ ਘਰ ਵਿੱਚ ਹੁੰਦੀ ਹੁੰਦੀ ਆ, ਠੀਕ ਆ। ਤੇ ਇਹ ਆ ਹੈਗੇ ਆ ਵਿਟਾਮਿਨ ਈ ਦੇ ਕੈਪਸੂਲ। ਇਹ ਤਕਰੀਬਨ 10-20 ਰੁਪਏ ਦਾ ਪੱਤਾ ਆਉਂਦਾ, ਕੋਈ ਜ਼ਿਆਦਾ ਮਹਿੰਗਾ ਨਹੀਂ, 20 ਤੋਂ 25 ਰੁਪਏ ਹੀ ਆ ਮੇਰੇ ਖਿਆਲ 'ਚ ਇਹਦਾ ਪ੍ਰਿੰਟ ਰੇਟ। ਤੇ ਜੇ ਤੁਸੀਂ ਇਕੱਠੇ ਲਿਆਉਂਦੇ ਹੋ ਹੋਲਸੇਲ ਤੋਂ ਤਾਂ ਥੋੜ੍ਹੇ ਜਿਹੇ ਘੱਟ ਪੈ ਜਾਂਦੇ ਹੋਣੇ ਆ। ਤੇ ਇਹ ਮਤਲਬ ਬਹੁਤ ਜ਼ਿਆਦਾ ਵਧੀਆ ਸਕਿਨ ਲਈ ਆਪਣੀ ਲਈ ਤੇ ਵਾਲਾਂ ਲਈ ਵੀ ਬਹੁਤ ਵਧੀਆ। ਲਓ ਜੀ, ਆਪਣਾ ਪੈਕ ਜਿਹੜਾ ਦੇਖੋ ਤਿਆਰ ਹੋ ਗਿਆ ਹੁਣ, ਠੀਕ ਆ। ਹੁਣ ਆਪਾਂ ਇਹਨੂੰ ਯੂਜ਼ ਕਰਦੇ ਹਾਂ। ਬਸ ਹੁਣ ਆਪਾਂ ਪੈਕ ਆ ਜਿਵੇਂ ਆਪਾਂ ਲਗਾਉਣੇ ਹੁੰਦੇ ਆ, ਜੇ ਕੋਈ ਬੁਰਸ਼ ਨਾਲ ਲਗਾਉਣੇ ਆ ਤੁਸੀਂ ਤਾਂ ਤੁਸੀਂ ਬੁਰਸ਼ ਵਗੈਰਾ ਨਾਲ ਵੀ ਲਗਾ ਸਕਦੇ ਹੋ, ਠੀਕ ਆ, ਐਵੇਂ ਕਰਕੇ। ਨਹੀਂ ਤੁਸੀਂ ਆਪਦੇ ਹੱਥ ਨਾਲ ਹੀ ਇਹਨੂੰ ਯੂਜ਼ ਕਰ ਸਕਦੇ ਹੋ। ਤੇ ਜਦੋਂ ਇਹ ਪੈਕ ਡਰਾਈ ਹੋ ਜਾਊਗਾ ਥੋੜ੍ਹਾ ਜਿਹਾ, ਠੀਕ ਆ, 10 ਤੋਂ 15 ਮਿੰਟ ਰੱਖ ਕੇ ਤਾਂ ਤੁਸੀਂ ਆਪਦਾ ਫੇਸ ਆ ਜਿਹੜਾ ਪਾਣੀ ਨਾਲ ਵਾਸ਼ ਕਰ ਲੈਣਾ, ਫਿਰ ਤੁਸੀਂ ਦੇਖਿਓ। ਲਓ ਜੀ, ਆਪਾਂ ਸਾਰੇ ਜਿਹੜੇ ਪੈਕ ਆ ਲਗਾ ਲਿਆ। ਲਓ ਜੀ, ਆਪਾਂ ਸਾਰਾ ਜਿਹੜਾ ਪੈਕ ਆ ਇਹ ਲਗਾ ਲਿਆ, ਦੇਖੋ, ਠੀਕ ਆ। ਤੇ ਹੁਣ ਆਪਾਂ 10 ਤੋਂ 15 ਮਿੰਟ ਇਹਨੂੰ ਰੱਖ ਕੇ ਫਿਰ ਆਪਾਂ ਫੇਸ ਆ ਜਿਹੜਾ ਵਾਸ਼ ਕਰਾਂਗੇ। ਤੇ ਆਪਾਂ ਇਹਨੂੰ ਹੈਂਡਸ ਤੇ ਵੀ ਯੂਜ਼ ਕਰ ਲਿਆ, ਫਿਰ ਆਪਾਂ ਤੁਹਾਨੂੰ ਦਿਖਾਉਣੀ ਆ ਆਪਣੀ ਸਕਿਨ, ਠੀਕ ਆ। ਵੀਡੀਓ ਵਧੀਆ ਲੱਗਦੀ ਹੁੰਦੀ ਆ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਜ਼ਰੂਰ
ਫੋਨ ਕਿੱਥੇ ਹੁੰਦਾ?
ਇਸ ਚੀਜ਼ ਨੂੰ ਟਰਾਈ ਕਰਕੇ ਦੇਖਣਾ, ਠੀਕ ਆ। ਲਓ ਜੀ, ਆਪਾਂ ਦੇਖੋ ਐਵੇਂ ਸਾਰੇ ਕਿਤੇ ਯੂਜ਼ ਕਰ ਲਿਆ, ਠੀਕ ਆ।
ਤੇ ਪਲੀਜ਼ ਵੀਡੀਓ ਨੂੰ ਨਾ ਐਂਡ ਤੱਕ ਜ਼ਰੂਰ ਦੇਖਿਆ ਕਰੋ, ਫੇਰ ਪਤਾ ਲੱਗਦਾ। ਜਦੋਂ ਆਪਾਂ ਸਕਿੱਪ ਕਰ ਦਿੰਦੇ ਫਿਰ ਤੁਸੀਂ ਪੁੱਛਦੇ ਹੋ ਵੀ ਇਹ ਕੀ ਜੀ ਯੂਜ਼ ਕੀਤੀ ਸੀ, ਕਿਵੇਂ ਕੀਤੀ ਸੀ। ਇੱਕ ਭੈਣ ਨੇ ਮੈਸੇਜ ਕੀਤਾ ਸੀ ਵੀ ਮੇਰੀ ਸਕਿਨ ਬਹੁਤ ਜ਼ਿਆਦਾ ਕਾਲੀ ਆ ਤੇ ਆਹ ਵਾਲਾ ਪੈਕ ਭੈਣੇ, ਜੇ ਤੂੰ ਆਹ ਵਾਲਾ ਫੇਸ਼ੀਅਲ ਕਰੇਂਗੀ ਤਾਂ ਤੇਰੀ ਸਕਿਨ ਆ ਜਿਹੜੀ ਬਹੁਤ ਹੀ ਜ਼ਿਆਦਾ ਸੌਫਟ ਹੋ ਜੂਗੀ, ਨਾਰਮਲ ਹੋ ਜੂਗੀ, ਠੀਕ ਆ। ਹੌਲੀ ਹੌਲੀ, ਐ ਨਹੀਂ ਹੁੰਦਾ ਵੀ ਇੱਕ ਵਾਰੀ ਆਪਾਂ ਕਰ ਲਿਆ ਇਹ ਚੀਜ਼ ਨੂੰ ਤੇ ਚਲੋ ਆਪਣਾ ਰੰਗ ਗੋਰਾ ਹੋ ਗਿਆ, ਇਹ ਨਹੀਂ ਚੀਜ਼ ਨਹੀਂ ਹੁੰਦੀ। ਥੋੜ੍ਹਾ ਜਿਹਾ ਟਾਈਮ ਲੱਗਦਾ ਹਰ ਇੱਕ ਚੀਜ਼ ਨੂੰ ਕਰਨ 'ਚ, ਇਸ ਕਰਕੇ ਥੋੜ੍ਹਾ ਜਿਹਾ ਸਹਿਜ ਭਾਅ ਨਾਲ ਕਰਿਆ ਕਰੋ ਕੋਈ ਵੀ ਕੰਮ ਕਰਨਾ ਹੁੰਦਾ। ਤੇ ਆਪਾਂ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਦੇ ਹੋ, ਆਪਾਂ ਆਪਣਾ ਐਕਸਪੀਰੀਅੰਸ ਹੀ ਸ਼ੇਅਰ ਕਰਦੇ ਹੁੰਦੇ ਹਾਂ। ਕਦੇ ਵੀ ਤੁਹਾਨੂੰ ਇਹ ਚੀਜ਼ ਨਹੀਂ ਵੀ ਫਸਟ ਟਾਈਮ ਤੁਹਾਨੂੰ ਹੀ ਦੱਸਤੀ, ਆਪਾਂ ਆਪਣੇ ਤੇ ਯੂਜ਼ ਨਹੀਂ ਕੀਤੀ। ਪਹਿਲਾਂ ਆਪਾਂ 2 ਤੋਂ 4 ਵਾਰੀ ਆਪਣੇ ਤੇ ਯੂਜ਼ ਕਰਕੇ ਇਹ ਚੀਜ਼ ਨੂੰ ਫੇਰ ਹੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਠੀਕ ਆ। ਤੇ Result ਜ਼ਰੂਰ ਮਿਲਦਾ ਇਸ ਚੀਜ਼ ਦਾ, ਪਰ ਥੋੜ੍ਹਾ ਜਿਹਾ ਟਾਈਮ ਜ਼ਰੂਰ ਲੱਗ ਜਾਂਦਾ। ਤੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਠੀਕ ਆ। Okay, bye.
ਲਓ ਜੀ, ਦੇਖੋ ਹੁਣ ਆਪਣਾ ਫੇਸ ਆ ਜਿਹੜਾ ਥੋੜ੍ਹਾ ਜਿਹਾ ਡਰਾਈ ਹੋ ਗਿਆ। ਹੁਣ ਆਪਾਂ ਇਹਨੂੰ ਸਾਫ਼ ਕਰਕੇ ਆਉਣੇ ਆ, ਫਿਰ ਤੁਹਾਨੂੰ ਦਿਖਾਉਣੇ ਆ, ਠੀਕ ਆ, ਧੋ ਕੇ।